ਕੋਈ ਤਰੀਕਾ ਥੋੜਾ ਹੈਗਾ ਵੀ ਨੂੰਹ ਧੀ ਘਰ 'ਚ ਹੈਗੀ ਤੇ ਤੁਸੀਂ ਝਾਤੀਆਂ ਮਾਰ ਰਹੇ ਹੋ, ਕਿਸ ਗੱਲ ਤੋਂ ਮਾਰ ਰਹੇ ਹੋ?
ਅਸੀਂ ਘਰੇ ਸੀਗੇ, ਇੱਕੋਦਮ ਹੀ ਠੇਕੇ ਵਾਲੇ ਦੀ ਗੱਡੀ ਉਧਰੋਂ ਆਈ ਹੈ, ਬੋਬੀ ਦੇ ਬੰਦੇ ਸੀਗੇ। ਉੱਥੇ ਇੱਥੇ ਗੱਡੀ ਖੜਾ ਕੇ ਕਦੇ ਸਾਡੇ ਉੱਤੇ ਵੱਲ ਦੇਖੇ ਤੇ ਗਲੀ 'ਚ ਵੀ ਗੇੜਾ ਮਾਰਦਾ ਪਿਆ ਸੀ, ਗੇਟ ਵੱਲ ਵੀ ਝਾਤੀ ਮਾਰਦਾ ਸੀਗਾ ਤੇ ਸਾਡੇ ਵੱਲ ਦੇਖੇ, ਅੱਧਾ ਘੰਟਾ ਗੱਡੀ ਖੜਾਈ ਰੱਖਿਆ ਇੱਥੇ।
ਮੇਰਾ ਨਾਮ ਕੁਲਦੀਪ ਸਿੰਘ ਆ ਜੀ। ਠੇਕੇਦਾਰ ਬੋਬੀ ਹੈਗਾ ਜੀ। ਉਹਨੇ ਬੰਦੇ ਭੇਜੇ, ਇੱਕ ਤੇਜਾ ਉਹਦਾ ਮੁੰਡੇ ਦਾ ਨਾਂ, ਇੱਕ ਦਾ ਸੰਨੀ ਆ ਜੀ, ਇੱਕ ਦਾ ਪਰਮਾ ਨਾਂ ਤੇ ਚੌਥੇ ਦਾ ਨਾਂ ਪਤਾ ਨਹੀਂ ਕੀ ਹੈਗਾ। ਇਹਨਾਂ ਨੇ ਦੇਖਿਆ ਵੀ ਘਰ ਕੋਈ ਨਹੀਂ ਗਿਆ, ਘਰ ਜਨਾਨੀ ਇਕੱਲੀ ਆ। ਕਦੀ ਕੋਠੇ ਝਾਤੀਆਂ ਮਾਰਦੇ ਪਏ, ਕਦੀ ਕੁਛ ਕਿਤੇ ਝਾਤੀਆਂ ਮਾਰਦੇ ਪਏ ਸੀ। ਇਹ ਸਾਡੀ ਲੱਗਦੀ ਨੂੰਹ ਤੇ ਮੇਰੇ ਭਤੀਜੇ ਨੂੰ ਇਹਨਾਂ ਨੇ ਫੋਨ ਕੀਤਾ ਤੇ ਉਹਨੇ ਮੈਨੂੰ ਅੱਗੋਂ ਫੋਨ ਕੀਤਾ। ਮੈਂ ਫਿਰ ਇੱਥੇ ਆਣ ਕੇ ਉਹਨਾਂ ਨੂੰ ਕਿਹਾ ਵੀ ਇੱਥੇ ਤੁਸੀਂ ਕਾਹਤੇ ਖੜੇ ਹੋ? ਉਹ ਮੇਰੇ ਗਲ ਪੈ ਗਏ, ਕਹਿੰਦੇ ਸਾਨੂੰ ਬੋਬੀ ਠੇਕੇਦਾਰ ਨੇ ਭੇਜਿਆ, ਅਸੀਂ ਤਾਂ ਇੱਦਾਂ ਹੀ ਕਰਾਂਗੇ ਜੀ। ਬੋਬੀ ਠੇਕੇਦਾਰ ਆਮ ਮਾਲ ਚਕਾਂਦਾ, 700 ਪੇਟੀ ਉਹਦੀ ਬਹਾਦਰ ਕੇ ਰੋਡ ਫੜੀ ਗਈ ਆ। ਆਹ ਟਿੱਬਾ ਸੁਭਾਸ਼ ਨਗਰ ਚੌਂਕੀ 'ਚ ਉਹਦੀਆਂ ਤਿੰਨ ਗੱਡੀਆਂ ਫੜੀਆਂ ਹੋਈਆਂ। ਆਪ ਡੇਲੀ ਮਾਲ ਇੱਥੋਂ ਠੇਕਿਆਂ ਤੋਂ ਚੁਕਾਉਂਦਾ ਤੇ ਨਾਂ ਲਾਉਂਦਾ ਕਦੀ ਕਿਸੇ ਹੋਰ ਦਾ। ਮੈਂ 1.5 ਸਾਲ ਕੰਮ ਕੀਤੇ ਨੂੰ ਹੋ ਗਏ ਉਹਦੇ ਕੋਲ ਕਰਦੇ ਨੂੰ, ਮੈਨੂੰ ਤਨਖਾਹ ਤੱਕ ਨਹੀਂ ਦਿੱਤੀ, ਨਾਲੇ ਨਾ ਮੇਰੇ ਭਤੀਜੇ ਨੂੰ ਤਨਖਾਹ ਦਿੱਤੀ ਆ। ਇਹਨੇ ਜਾਣ ਕੇ ਸਾਨੂੰ ਉੱਥੋਂ ਕੱਢਿਆ। ਕੱਢ ਕੇ ਹੁਣ ਇਹ ਸਾਡੇ ਘਰਾਂ ਵੱਲ ਝਾਤੀਆਂ ਮਾਰਦਾ ਵੀ ਤੁਸੀਂ ਸਾਡਾ ਮਾਲ ਕਿਉਂ ਨਹੀਂ ਚੁਕਾਉਂਦੇ। ਅਸੀਂ ਨਹੀਂ ਮਾਲ ਚੁਕਾਉਂਦੇ 2 ਨੰਬਰ ਦਾ, ਇਹ ਮਾਲ ਚੁਕਾਉਂਦਾ ਹੈਗਾ। ਇਹਦੀ 700 ਪੇਟੀ ਫੜੀ ਗਈ ਹੈ ਜੀ ਉੱਥੇ ਬਹਾਦਰ ਕੇ ਰੋਡ, 700 ਪੇਟੀ ਬਹਾਦਰ ਕੇ ਰੋਡ, ਇਹ ਟਿੱਬੇ ਆਪਣੇ CA 2 ਪਰਚਾ ਦਰਜ ਹੋਇਆ ਇਹਦੇ ਉੱਤੇ। ਤੇ ਬੋਬੀ ਨੇ ਆਪਣਾ ਨਾਂ ਕਢਾ ਲਿਆ, ਕਹਿੰਦਾ ਸਾਡੀ ਅਫਸਰਾਂ ਨਾਲ ਬੰਦੀ ਆ, ਅਸੀਂ ਤੁਹਾਨੂੰ ਚੁਕਾ ਦਾਂਗੇ। ਅਫਸਰਾਂ ਨੂੰ ਸਾਡੀਆਂ ਪੇਟੀਆਂ ਜਾਂਦੀਆਂ, ਅਫਸਰਾਂ ਨੂੰ ਸਾਡੇ ਪੈਸੇ ਜਾਂਦੇ ਆ, ਥਾਣੇ 'ਚ ਸਾਡਾ ਮਹੀਨਾ ਜਾਂਦਾ, ਅਸੀਂ ਤੁਹਾਡੇ ਤੇ 2 ਨੰਬਰ ਦੀ ਸ਼ਰਾਬ ਪਵਾਵਾਂਗੇ। ਸਾਡੀ ਹੱਥੋਂ ਪਾਈ ਉਹਨੇ ਕੀਤੀ ਆ ਜੀ ਠੇਕੇ ਵਾਲੇ ਨੇ। ਮੇਰੇ ਸਗੋਂ ਕਾਲਰ ਫੜਿਆ। ਉਹ ਚਾਰ ਜਣੇ ਸੀ, ਮੈਂ ਇਕੱਲਾ ਸੀ। ਜਦੋਂ ਬੰਦੇ ਇਕੱਠੇ ਹੋਣ ਲੱਗੇ ਆ, ਉਦੋਂ ਉਹਨਾਂ ਨੇ ਗੱਡੀ ਤੋਰੀ ਆ ਜੀ। ਕੈਮਰੇ ਲੱਗੇ ਹੋਏ ਆ, ਕੈਮਰਿਆਂ 'ਚ ਆ ਰਿਕਾਰਡਿੰਗ ਦੇਖ ਲਓ ਜੀ, ਕਿੰਨਾ ਚਿਰ ਗੱਡੀ ਖੜੀ ਰਹੀ ਆ ਉਹਨਾਂ ਦੀ। ਕੱਲਾ ਕੱਲਾ ਬੰਦਾ ਉਤਰਦਾ ਪਿਆ ਜੀ ਗੱਡੀ ਦੇ ਵਿੱਚੋਂ। ਮੈਂ ਤੁਹਾਨੂੰ ਰਿਕਾਰਡਿੰਗ ਦਿਖਾਣਾ ਜੀ। ਥਾਣੇ ਕੰਪਲੇਂਟ ਕਰਕੇ ਆਇਆ ਜੀ, ਥਾਣੇ ਜਾ ਕੇ ਪਤਾ ਕਰ ਲਓ। ਆਹ ਦੇਖੋ ਜੀ ਰਿਕਾਰਡਿੰਗ ਉਹਨਾਂ ਦੀ। ਅੱਧਾ ਘੰਟਾ ਗੱਡੀ ਖੜੀ ਆ, ਚਾਰ ਬੰਦੇ ਗੱਡੀ 'ਚ ਉਤਰੇ ਆ, ਦਾਤ ਉਹਨਾਂ ਦੇ ਵਿੱਚ ਰੱਖੇ ਹੋਏ ਨੇ। ਸਾਨੂੰ ਉਹ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਨੇ। ਕਹਿੰਦੇ ਜਿੱਥੇ ਟੱਕਰ ਗਏ ਅਸੀਂ ਚੱਕ ਲੈਣਾ, ਸਾਡੇ ਤਾਂ ਮਹੀਨਾ ਜਾਂਦਾ, ਸਾਡੇ ਅਫਸਰਾਂ ਨੂੰ ਪੈਸੇ ਜਾਂਦੇ ਆ, ਸਾਡੇ ਠੇਕੇ ਆ, ਵੀ ਸਾਡੇ ਨਾਲ ਰਲ ਕੇ ਤੁਸੀਂ ਚੱਲੋ।
ਕੀ ਮੰਗ ਕਰਦੇ ਹੋ ਜੀ?
ਇਹੀ ਮੰਗ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਚੱਕਦੇ ਬੰਦੇ ਨੂੰ ਨਜਾਇਜ਼ ਆ ਜੀ। ਇਹਦੇ ਗੋਦਾਮ ਬਣੇ ਹੋਏ ਨੇ, ਇੱਥੋਂ ਇਹਨੇ ਗੋਦਾਮ ਖਾਲੀ ਕਰ ਦਿੱਤਾ। ਇੱਥੇ ਤਾਂ ਗੋਦਾਮ ਦਾ ਮੈਨੂੰ ਪਤਾ ਸੀ। ਹੁਣ ਇਹਦਾ ਗੋਦਾਮ ਗਿੱਲ ਚੌਂਕ ਦੇ ਵਿੱਚ ਆ ਜੀ, ਬਸੰਤ ਪਾਰਕ ਦੇ ਵਿੱਚ। ਬਸੰਤ ਪਾਰਕ ਦੇ ਵਿੱਚ ਗਿੱਲ ਚੌਂਕ ਗੋਦਾਮ ਆ ਇਹਦਾ। ਉਹ ਬੰਦੇ ਦੀਆਂ ਫੋਟੋਆਂ ਆ ਗਈਆਂ, ਉਹ ਬੰਦੇ ਥੋੜੇ ਦਿਨ ਤੱਕ ਆਪੇ ਫੜੇ ਜਾਣਗੇ ਜੀ। ਹਾਂ, ਸੁਭਾਸ਼ ਨਗਰ ਚੌਂਕੀ 'ਚ ਇਹਦੀਆਂ ਤਿੰਨ ਗੱਡੀਆਂ ਫੜੀਆਂ ਹੋਈਆਂ, ਟਰੱਕ ਇਹਦਾ ਉੱਥੇ ਫੜਿਆ ਜੀ CA 2 ਦੇ ਵਿੱਚ। ਉੱਥੋਂ ਇਹਨਾਂ ਨੇ ਅਫਸਰਾਂ ਨੂੰ ਦੇ ਕੇ ਪੈਸੇ ਆਪਣਾ ਨਾਂ ਕਢਾਉਣ ਦੀ ਕੋਸ਼ਿਸ਼ ਕੀਤੀ, ਇੱਕ ਉੱਤੇ ਬੰਦੇ ਉੱਤੇ ਨਾਂ ਪਿਆ ਜੀ।
ਸਰਜੀਤ ਉਹਦਾ ਨਾਂ ਹੈ ਜੀ, ਜਿਹਦੇ ਉੱਤੇ ਪਰਚਾ ਦਰਜ ਹੋਇਆ। ਇੱਥੇ ਇਹਨੇ ਵਿੱਕੀ ਮੁੰਡੇ ਉੱਤੇ ਪਰਚਾ ਦਰਜ ਕਰਾਇਆ, ਆਪਣਾ ਨਾਂ ਕਢਾ ਲਿਆ। ਉਹ ਵਿੱਕੀ ਮੁੰਡੇ ਨੂੰ ਨੌਕਰੀ ਦੇਤੀ, ਕਹਿੰਦਾ ਮੈਂ ਤੈਨੂੰ ਆਪਣੇ ਕੋਲੇ ਨੌਕਰੀ ਰੱਖਾਂਗਾ, ਤੂੰ ਆਪਣੇ ਉੱਤੇ ਪਰਚਾ ਲੈ ਲਾ। ਉਹ ਵਿੱਕੀ ਮੁੰਡੇ ਉੱਤੇ ਪਰਚਾ ਦਰਜ ਕਰਾਇਆ ਇਹਨੇ।
ਅਸੀਂ ਤਾਂ ਘਰੇ ਹੀ ਸੀਗੇ ਹਨਾ, ਤੇ ਮੇਰੇ ਹਸਬੈਂਡ 3 ਦਿਨ ਹੋ ਗਏ ਐਡਮਿਟ ਹੋਏ ਨੂੰ।
ਤੁਹਾਡਾ ਨਾਮ ਕੀ ਹੈ ਜੀ?
ਕਰਮਨ ਕੌਰ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਰਮੇਸ਼ ਨਗਰ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਕੁਛ ਨਹੀਂ ਹੋਈ ਆ, ਅਸੀਂ ਘਰੇ ਸੀਗੇ, ਇੱਕੋ ਦਮ ਹੀ ਠੇਕੇ ਵਾਲੇ ਦੀ ਗੱਡੀ ਉਧਰੋਂ ਆਈ ਹੈ, ਬੋਬੀ ਦੇ ਬੰਦੇ ਸੀਗੇ ਉੱਥੇ। ਇੱਥੇ ਗੱਡੀ ਖੜਾ ਕੇ ਕਦੇ ਸਾਡੇ ਉੱਤੇ ਵੱਲ ਦੇਖੇ ਤੇ ਗਲੀ 'ਚ ਵੀ ਗੇੜਾ ਮਾਰਦਾ ਪਿਆ ਸੀ, ਗੇਟ ਵੱਲ ਵੀ ਝਾਕਤੀ ਮਾਰਦਾ ਸੀਗਾ ਤੇ ਸਾਡੇ ਵੱਲ ਦੇਖੇ। ਅੱਧਾ ਘੰਟਾ ਗੱਡੀ ਖੜਾਈ ਰੱਖਿਆ ਇੱਥੇ ਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ, ਫਿਰ ਉਹਨਾਂ ਨੇ ਚਾਚਾ ਜੀ ਨੂੰ ਫੋਨ ਕੀਤਾ, ਫਿਰ ਮੌਕੇ ਤੇ ਚਾਚਾ ਜੀ ਆਏ, ਫਿਰ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਮੌਕੇ ਤੇ ਗੱਲ ਕੀ ਹੋਈ ਤੁਹਾਡੀ ਠੇਕੇ
ਉਹ ਝਾਤੀਆਂ ਮਾਰਦੇ ਸੀ ਗੇਟ ਇੱਧਰ ਵੀ।
ਝਾਤੀਆਂ ਮਾਰਦੇ ਸੀ ਘਰਾਂ ਦੇ ਵਿੱਚ ਤੇ ਕਦੀ ਕੁਛ ਜਨਾਨੀਆਂ ਨੂੰ ਛੇੜ।
ਤੇ ਝਾਤੀਆਂ ਮਾਰਨ ਦਾ ਤਾਂ ਕਿਸੇ ਦਾ ਮਤਲਬ ਹੀ ਨਹੀਂ ਬਣਦਾ। ਪਹਿਲੀ ਗੱਲ, ਜਦੋਂ ਬੰਦਾ ਘਰੇ ਨਹੀਂ ਤੇ ਮਜਬੂਰੀ ਵੀ ਅਗਲੇ ਨੂੰ ਕੱਲ੍ਹ ਘਰੇ ਅਗਲੇ ਦੇ ਆ ਕੇ ਝਾਤੀਆਂ ਮਾਰ ਰਹੇ ਹੋ ਤੁਸੀਂ।
ਚਾਰ ਪੰਜ ਜਣੇ ਸੀਗੇ ਮੋਟੇ ਮੋਟੇ ਸੀਗੇ, ਸਾਰੇ ਇੱਧਰ ਉੱਧਰ ਝਾਕਦੇ ਪਏ ਸੀ।
ਕੀ ਮਤਲਬ ਏਦਾਂ ਦਾ ਆਉਣ ਦਾ?
ਕਾਫੀ ਟਾਈਮ ਖੜੇ ਰਹੇ ਇੱਥੇ, ਦੇਖਦੇ ਰਹੇ, ਦੇਖਦੇ ਰਹੇ, ਬਸ ਇੱਧਰ ਉੱਧਰ ਉੱਪਰ ਹੀ ਦੇਖਦੇ ਰਹੇ ਕਿੰਨੀ ਦੇਰ ਹੀ ਬਸ।
ਇਹ ਕੋਈ ਤਰੀਕਾ ਥੋੜਾ ਹੈਗਾ ਵੀ ਨੂੰਹ ਧੀ ਘਰ 'ਚ ਹੈਗੀ ਤੇ ਤੁਸੀਂ ਝਾਤੀਆਂ ਮਾਰ ਰਹੇ ਹੋ, ਕਿਸ ਗੱਲ ਤੋਂ ਮਾਰ ਰਹੇ ਹੋ?
ਕੱਲ ਨੂੰ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਸਾਡੇ ਬੱਚੇ ਵੀ ਗਲੀ 'ਚ ਖੇਡਦੇ ਹੈਗੇ, ਕੱਲ ਨੂੰ ਬੱਚਿਆਂ ਨੂੰ ਕੁਛ ਕਰ ਦਿੱਤਾ ਇਹਨਾਂ ਨੇ ਫੇਰ।
ਇਹ ਕੋਈ ਘਟਨਾ ਵੀ ਹੋ ਸਕਦੀ ਹੈ, ਬੱਚੇ ਵੀ ਗਲੀ 'ਚ ਖੇਡਦੇ ਆ ਅਸੀਂ ਤੁਹਾਡੇ ਤਾਂ।